ਸਤਿ ਸ੍ਰੀ ਅਕਾਲ ਜੀ। ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਕਣਕ ਦਾ ਪਾਣੀ ਲਾਉਣ ਆਏ ਹਾਂ ਅਤੇ ਅੱਜ ਦੀ ਰਾਤ ਆਪਾਂ ਇੱਥੇ ਹੀ ਹੈ ਅਤੇ ਦੂਰ ਦੂਰ ਬਹੁਤ ਹਨੇਰਾ ਹੈ ਅਤੇ ਆਸੇ ਪਾਸੇ ਕੁਛ ਨਹੀਂ ਇੱਥੇ, ਬਹੁਤ ਦੂਰ ਘਰ ਹੈ ਇੱਥੋਂ ਲੋਕਾਂ ਦੇ। ਅਤੇ ਆਹ ਜਿਹੜੀਆਂ ਸਾਹਮਣੇ ਲਾਈਟਾਂ ਜਗਦੀਆਂ ਇੱਥੋਂ ਕਿਲੋਮੀਟਰ ਦੂਰ ਇਹ ਬਿਜਲੀ ਘਰ ਹੈ। ਅਤੇ ਗਿੱਦੜ ਚੀਕਾਂ ਮਾਰਦੇ ਹੈ, ਗਿੱਦੜ ਬਹੁਤ ਜ਼ਿਆਦਾ ਇੱਥੇ। ਅਤੇ ਆਪਾਂ ਹੁਣ ਨਹਾ ਕੇ ਹਟੇ ਹਾਂ ਖੂਹ ਦੇ ਪਾਣੀ ਨਾਲ। ਅਤੇ ਹੁਣ ਆਪਾਂ ਆ ਗਏ, ਸਬਜ਼ੀ ਆਪਾਂ ਚੀਰ ਲਈ, ਤੁਹਾਨੂੰ ਦਿਖਾਉਣੇ ਆ। ਆਪਾਂ ਬਣਾਵਾਂਗੇ ਗਾਜਰ ਮਟਰ। ਇੱਥੇ ਕੱਲੀ ਜਾਨ ਕੇਹਰ ਸਿੰਘ ਦੀ ਅੱਜ, ਠੀਕ ਹੈ। ਅੱਜ ਆਪਾਂ ਸਬਜ਼ੀ ਬਣਾਵਾਂਗੇ ਗਾਜਰ ਮਟਰ, ਕੱਲਾ ਜਾਣਾ ਮੈਂ। ਤੜਕਾ ਲਾਵਾਂਗੇ ਪਿਆਜ਼ ਦਾ, ਠੀਕ ਹੈ ਜੀ। ਆਪਣਾ ਗੈਸ ਸਿਲੰਡਰ, ਚੁੱਲ੍ਹਾ, ਪਤੀਲੀ ਤਿਆਰ ਹੈ, ਕੂੰਡਾ ਘੋਟਾ, ਘੋਟਾ ਕਿੱਧਰ ਗਿਆ? ਆ ਪਿਆ ਆਪਣਾ ਘੋਟਾ, ਠੀਕ ਹੈ ਜੀ। ਅਤੇ ਲੂਣ, ਮਿਰਚ, ਮਸਾਲਾ, ਹਲਦੀ। ਆਪਾਂ ਪਾਵਾਂਗੇ ਜੀ ਤੇਲ ਸਰ੍ਹੋਂ ਦਾ ਪਹਿਲਾਂ ਥੋੜ੍ਹਾ ਜਿਹਾ, ਇੱਕ ਜਾਣੇ ਆਪਾਂ। ਅਤੇ ਤੇਲ ਬਣੂਗਾ ਹੁਣ, ਫਿਰ ਆਪਾਂ ਥੋੜ੍ਹਾ ਜਿਹਾ ਜੀਰਾ ਵਿੱਚ ਦੇਵਾਂਗੇ। ਇਸ ਤੋਂ ਬਾਅਦ ਆਪਾਂ ਪਾ ਤਾ ਜੀਰਾ। ਹੁਣ ਪਾਵਾਂਗੇ ਆਪਾਂ ਹਰੀ ਮਿਰਚ ਅਤੇ ਪਿਆਜ਼, ਠੀਕ ਹੈ ਜੀ। ਥੋੜ੍ਹੀ ਸਲੋ ਕਰ ਦਈਏ। ਲੂਣ, ਮਿਰਚ, ਹਲਦੀ, ਮਸਾਲਾ ਆਪਾਂ ਘੋਲ ਬਣਾ ਕੇ ਰੱਖਿਆ। ਸੁੱਕਾ ਪਾਵਾਂਗੇ ਤਾਂ ਸੰਘ ਨੂੰ ਚੜ੍ਹਦਾ। ਗੰਢੇ ਥੋੜ੍ਹੇ ਜਿਹੇ ਭੁੰਨ ਲਈਏ। ਗੰਢੇ ਭੁੰਨਣ ਤੋਂ ਬਾਅਦ ਜੀ ਆਪਾਂ ਇਹਦੇ 'ਚ ਪਾ ਤਾ ਲੂਣ, ਮਿਰਚ, ਮਸਾਲਾ। ਕਿਆ ਬਾਤ ਹੈ।
ਹੁਣ ਇਹ ਪੱਕੂਗਾ ਸਾਰਾ ਕੁਛ, ਫਿਰ ਆਪਾਂ ਇਹਦੇ 'ਚ ਪਾਵਾਂਗੇ ਮਟਰ ਥੋੜ੍ਹੇ ਜਿਹੇ, ਗਾਜਰ ਤੇ ਵਿੱਚ ਅਦਰਕ। ਅਦਰਕ ਆਪਾਂ ਸਾਬਤਾ ਹੀ ਪਾਵਾਂਗੇ ਵਿੱਚ, ਸਵਾਦ ਲੱਗਦਾ ਸਾਬਤਾ ਆਪਾਂ ਨੂੰ, ਠੰਡ ਦਾ ਟਾਈਮ ਹੈ। ਮਸਾਲਾ ਬਣ ਗਿਆ ਤੇ ਹੁਣ ਆਪਾਂ ਪਾਤੀ ਇਹਦੇ 'ਚ ਸਬਜ਼ੀ। ਕਿਆ ਬਾਤ ਹੈ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਉੱਤੇ ਪਾਣੀ ਪਾ ਕੇ। ਕੌਲੀ 'ਚ ਪਾਣੀ ਪਾਇਆ ਹੋਵੇ, ਸਬਜ਼ੀ ਮੱਚਦੀ ਨਹੀਂ। ਤੇ ਰੋਟੀਆਂ ਆਪਣੇ ਕੋਲੇ ਹੈਗੀਆਂ। ਕਿਆ ਬਾਤ ਹੈ ਯਾਰ, ਜੱਗ ਕਰ ਸਕਦੇ ਹਾਂ ਆਪਾਂ। ਕਿਆ ਬਾਤ ਹੈ। ਕੋਈ ਨਹੀਂ, ਇੱਥੇ ਆ ਜਾਂਦੇ ਆ ਰੋਟੀਆਂ ਦੀ ਵਾਸ਼ ਨਾਲ ਨਾ ਇੱਥੇ ਸਵਾਨ ਆ ਜਾਂਦੇ ਵਿਚਾਰੇ। ਇੱਕ ਕੁੱਤੀ ਹੈ ਸੂਈ ਵੀ, ਉਹ ਆ ਜਾਂਦੀ, ਆਪਾਂ ਉਹਨੂੰ ਪਾਵਾਂਗੇ ਅੱਜ। ਕਿਆ ਬਾਤ ਹੈ। ਅੱਜ ਬਾਈ ਆਪਾਂ ਇਕੱਲੇ ਆ ਇੱਥੇ ਖੇਤ ਤੇ ਇੰਜੋਏ, ਕਿਉਂਕਿ ਇਕੱਲੇ ਕੀ ਹੁੰਦਾ, ਇਕੱਲਾ ਕੁਛ ਨਹੀਂ ਹੁੰਦਾ ਬਾਈ। ਇਕੱਲੇ ਆਏ ਆ ਤੇ ਇਕੱਲਿਆਂ ਨੇ ਜਾਣਾ ਆ, ਤਾਂ ਪੱਕਾ ਹੀ ਹੈ, ਕੋਈ ਸਾਥ ਨਹੀਂ ਜਾਂਦਾ। ਤੇ ਇੰਜੋਏ ਕਰੋ ਲਾਈਫ। ਕਿਵੇਂ ਦਾ ਲੱਗਿਆ ਜ਼ਰੂਰ ਦੱਸੋ, ਲਾਈਕ ਕਰੋ ਜੀ, ਅੰਗੂਠਾ ਜਿਹਾ ਦੱਬ ਦਿਆ ਕਰੋ ਬਾਈ। ਚਲੋ ਹੁਣ ਆਪਾਂ ਖਾਣਾ ਖਾਵਾਂਗੇ, ਬਸ ਸਬਜ਼ੀ ਬਣ ਜਾਂਦੀ ਹੈ ਪੰਜ ਚਾਰ ਮਿੰਟਾਂ 'ਚ। ਤੇ ਆਪਣੇ ਬਿਸਤਰੇ ਪਏ ਹੈ, ਖਾਦ ਖੂਦ ਆਪਾਂ ਇੱਥੇ ਹੀ ਰੱਖਦੇ ਹਾਂ, ਤੁਹਾਨੂੰ ਦਿਖਾਉਣੇ ਆ। ਨਿੱਕੀ ਜਿਹੀ ਕਮਰੇ 'ਚ ਹੀ ਆਪਣੀ ਰਸੋਈ ਆ ਇੱਥੇ। ਆਹ ਦੇਖ, ਇੱਥੇ ਰਸੋਈ ਵੀ ਆ ਆਪਣੀ ਨਿੱਕੀ ਜਿਹੀ। ਤੇ ਲਾਈਟ ਟੂ ਫੇਸ ਹੋ ਜਾਂਦੀ ਹੈ, ਦਿਨੇ ਲਾਈਟ ਆਉਂਦੀ ਹੈ। ਫਿਰ ਮੈਂ ਕਿਹਾ ਆਉਣਾ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਬਾਈ, ਘਰੇ ਜਾਓ ਠੰਡ 'ਚ ਆਓ, ਆਪਣੇ ਇੱਥੇ ਹੀ ਠੀਕ ਹੈ। ਤੇ ਤੜਕੇ ਆਪਣਾ ਲੱਗ ਜੂਗਾ ਪਾਣੀ। ਠੀਕ ਹੈ ਜੀ। ਇੱਧਰ ਦੂਰ ਜਾਵਾਂਗੇ ਤਾਂ ਹਨੇਰਾ ਹੈ ਚਾਰ ਚੁਫੇਰੇ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, love you all. After all ਆਪਾਂ ਰੋਟੀ ਖਾ ਕੇ ਤੇ ਪੈ ਜਾਂਗੇ, ਸੌਂ ਜਾਂਗੇ, ਤੜਕੇ ਉੱਠਣਾ ਹੈ ਸਾਢੇ ਚਾਰ ਪੰਜ ਵਜੇ। ਫਿਰ ਅੰਮ੍ਰਿਤਸਰ ਤੋਂ ਆਪਾਂ ਲਾਈਵ ਕੀਰਤਨ ਲਾਉਣੇ ਹੁੰਦੇ ਆ। ਕਿਆ ਬਾਤ ਹੈ, ਮਜ਼ਾ ਆ ਜਾਂਦਾ ਹੈ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਵ you all.